ਆ ਚੈੱਕ ਕਰ ਲਓ 2 ਪੀਸ ਕੋਟ ਪੈਂਟ, ਜਿਹੜਾ ਬਾਜ਼ਾਰ ਦੇ ਵਿੱਚ 10,000 ਰੁਪਏ ਦਾ 2 ਪੀਸ ਕੋਟ ਪੈਂਟ ਆਉਂਦਾ, ਐਦੂ ਘੱਟ ਕੋਈ ਥੜੀ ਨਹੀਂ ਚੜ੍ਹਨ ਦਿੰਦਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਚ। ਮੈਂ ਠੀਕ ਬੋਲ ਰਿਹਾ, ਸਿਰਫ 2995 ਚ ਸਿਲਾਈ ਕਰਕੇ ਦੇਣਾ ਆ। ਚਾਹੇ ਤੁਸੀਂ ਏਦਾਂ ਦਾ ਪਿੰਡਾਂ ਵਾਲਾ ਸਟਾਈਲ ਬਣਾ ਲਓ, ਚਾਹੇ ਤੁਸੀਂ ਇੰਡੋ ਵੈਸਟਰਨ ਸ਼ਹਿਰਾਂ ਵਾਲਾ ਸਟਾਈਲ ਬਣਾ ਲਓ, ਜਿਹੜਾ ਮਰਜ਼ੀ ਲੈ ਜਾਓ, 2995 ਚ ਦਵਾਂਗੇ। ਕੋਈ 15, 17, 18,000 ਨਹੀਂ, ਲੈ ਜਾਓ 3760 ਜੇ ਵੀ ਆ। ਕੋਈ 17, 18,000 ਦੀ ਸ਼ੇਰਵਾਨੀ ਨਹੀਂ, ਲੈ ਜਾਓ 6500 ਰੁਪਏ ਚ, ਇਹ ਵੀ ਸਿਲਾਈ ਕਰਕੇ ਦੇ ਦਿਆਂਗੇ। ਕੁੜਤਾ ਪਜਾਮਾ ਲੈ ਦੱਸੋ, 2000 ਦਾ ਕਹਿੰਦੇ ਕੱਪੜਾ, ਕਹਿੰਦੇ 2500 ਰੁਪਏ, 2600 ਚ ਸਿਲਾਈ ਕਰਕੇ ਦੇਣੀ। ਉਹ ਸਾਡੇ ਕੋਲ ਆ ਜਾਓ, ਕੱਲਾ ਕੱਪੜਾ ਲੈਣਾ ਤਾਂ 700 ਰੁਪਏ ਦਾ ਕੱਪੜਾ, ਸਿਲਾਈ ਕਰਕੇ ਲੈਣਾ ਤਾਂ 1300 ਰੁਪਏ ਦਾ ਕੁੜਤਾ ਪਜਾਮਾ ਦੇ ਦਿਆਂਗੇ।
ਜਿਵੇਂ ਆ ਕੋਟ ਪੈਂਟ, ਲਗਜ਼ਰੀ ਕੋਟ ਪੈਂਟ ਹੈ ਜੀ, ਤੁਸੀਂ ਚੈੱਕ ਕਰੋ ਨੈਟ ਤੇ ਆ ਸਾਰੀਆਂ ਫੋਟੋਆਂ ਹੋਣਗੀਆਂ।
ਹਾਂਜੀ
ਇਹੋ ਚੀਜ਼ਾਂ ਵੇਖ ਕੇ ਅੱਜ ਕੱਲ ਆਪਣੇ ਹਰ ਕੋਈ ਆਪਣਾ ਵੀਰ ਮਾਡਲ ਬਣਨਾ ਚਾਹੁੰਦਾ ਵੀ ਆਹ ਚੀਜ਼ ਬਣਾਉਣੀ ਆ। ਇਹ ਕੋਟ ਪੈਂਟ 25-30 ਹਜ਼ਾਰ ਦੇ ਕੋਟ ਪੈਂਟ ਦਿੰਦੇ ਆ ਜੀ ਆਹ ਚੀਜ਼ਾਂ ਵੇਖ ਕੇ। ਇਹ ਕੋਟ ਪੈਂਟ ਆਪਾਂ ਤੁਹਾਨੂੰ ਸਿਰਫ 6000 ਦੇ ਵਿੱਚ ਰੈਡੀ ਕਰਕੇ ਦਵਾਂਗੇ।
ਹਾਂਜੀ, ਠੀਕ ਆ ਬਾਈ ਜੀ। ਰੰਗ ਦਾ ਆ ਵੀ ਬਹੁਤ ਸੋਹਣਾ ਆ।
ਇਹਦੇ ਵਿੱਚ ਭਾਜੀ ਕਲਰ ਤੁਸੀਂ ਅਨਲਿਮਟਿਡ ਕਲਰ ਆ, ਜਿੱਦਾਂ ਦੇ ਕਲਰ, ਜਿੱਦਾਂ ਦਾ ਤੁਸੀਂ ਡਿਜ਼ਾਈਨ ਲੈਣਾ। ਇਹ ਕੋਟ ਪੈਂਟ ਤੁਹਾਨੂੰ ਭਾਜੀ ਪੈ ਜਾਊਗਾ 7000 ਚ, ਲਗਜ਼ਰੀ ਕੋਟ ਪੈਂਟ।
ਆਹ ਦੇਖੋ ਜੀ, ਹਰ ਤਰ੍ਹਾਂ ਦੇ ਰੰਗ ਫੋਟੋਆਂ ਨਾਲ ਦੇ ਤੁਹਾਨੂੰ ਅਸੀਂ ਦੇਈ ਜਾਣੇ ਆ।
ਜਿੱਦਾਂ ਦਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ, ਤੁਸੀਂ ਕੋਈ ਫੋਟੋ ਲਿਆ ਕੇ ਦਿਖਾ ਦਿਓ, ਕੋਈ ਡਿਜ਼ਾਈਨ ਦਿਖਾ ਦਿਓ, ਸੇਮ ਚੀਜ਼ ਤੁਹਾਨੂੰ ਬਣਾ ਕੇ ਦੇਵਾਂਗੇ।
ਸੋ ਆਹ ਵੀ ਚੈੱਕ ਕਰ ਲਓ ਬਾਈ ਜੀ, ਟੈਕਸੀਡੋ ਕੋਟ ਪੈਂਟ ਬਣਾਉਣਾ ਉਹ ਵੀ ਤੁਸੀਂ ਬਣਾ ਲਿਓ। ਕੱਪੜਾ ਅਸੀਂ ਟੌਪ ਦਾ ਦੇ ਰਹੇ ਆ। ਚਲੋ ਵੀ ਮੁੰਡੇ, ਹੁਣ ਵਿਆਹਾਂ ਸ਼ਾਦੀਆਂ ਦੇ ਜਾਣ ਦੀ ਤਿਆਰੀ ਖਿੱਚ ਲਓ, ਪਰ ਪੁਰਾਣੇ ਕੱਪੜੇ ਪਾ ਕੇ ਨਹੀਂ ਜਾਣਾ, ਨਵੇਂ ਕੱਪੜੇ ਪਾ ਕੇ ਜਾਣਾ। ਨਾ ਤੁਸੀਂ ਪੁਰਾਣੀਆਂ ਪੈਂਟਾਂ ਪਾ ਕੇ ਜਾਣਾ, ਨਾ ਪੁਰਾਣੇ ਕੋਟ ਪੈਂਟ ਪਾ ਕੇ ਜਾਣਾ, ਤੇ ਨਾ ਤੁਸੀਂ ਬਾਜ਼ਾਰਾਂ 'ਚ ਕਿਸੇ ਦੁਕਾਨਾਂ ਤੇ ਜਾ ਕੇ ਲੁੱਟ ਹੋਣਾ। ਹੁਣ ਤੁਸੀਂ ਮੇਰੀ ਵੀਡੀਓ ਐਂਡ ਤੱਕ ਦੇਖ ਲਿਓ। ਆਹ ਚੈੱਕ ਕਰ ਲਓ, ਜਿਹੜਾ 2 ਪੀਸ ਹੈਗਾ, ਤੁਸੀਂ ਬਾਜ਼ਾਰ 'ਚ ਜਿਹੜੀ ਮਰਜ਼ੀ ਵੱਡੀ ਛੋਟੀ ਦੁਕਾਨ ਤੇ ਚਲ ਜਾਓ, ਤੁਹਾਨੂੰ 10,000 ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਪਰ ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਤੁਸੀਂ ਆਹ ਡਿਜ਼ਾਈਨ ਲੈ ਲਓ ਪੇਂਡੂ ਸਟਾਈਲ, ਭਾਵੇਂ ਤੁਸੀਂ ਲੈ ਲਓ ਆਹ ਸ਼ਹਿਰੀ ਸਟਾਈਲ, ਮਤਲਬ ਇੰਡੋ ਵੈਸਟਰਨ ਜਿਹੜਾ ਹੈਗਾ, ਇਹ ਵੀ ਤੁਹਾਨੂੰ ਅਸੀਂ 2995 ਚ 2 ਪੀਸ ਦੇ ਦੇਣਾ, ਸਿਲਾਈ ਕਰਕੇ ਦੇਵਾਂਗੇ। ਜਿਹੜਾ ਸਾਡਾ ਸ਼ੌਕੀਨ ਭਰਾ ਆ, ਦੇਖੋ, ਉਹ ਕਹਿੰਦਾ ਵੀ ਸਾਨੂੰ 3 ਪੀਸ ਕੋਟ ਪੈਂਟ ਚਾਹੀਦਾ। ਬਾਜ਼ਾਰ 'ਚ 15,000, 16,000, 17,000 ਰੁਪਈਆ ਦੀ ਕੀਮਤ ਆ, ਪਰ ਸਾਡੇ ਕੋਲ ਆ ਜਾਓ, 3760 ਦੇ ਵਿੱਚ ਆ ਕੋਟ ਪੈਂਟ ਦਵਾਂਗੇ, ਦਵਾਂਗੇ ਵੀ ਸਿਲਾਈ ਕਰਕੇ, ਤੁਹਾਡੇ ਨਾਪ ਦਾ ਦਵਾਂਗੇ। ਹੁਣ ਚੈਲੰਜ ਕੀ ਆ? ਤੁਸੀਂ ਜਿਹੜੀ ਮਰਜ਼ੀ ਦੁਕਾਨ ਤੇ ਜਾ ਕੇ ਜਾਂ ਟੇਲਰ ਤੋਂ ਹੀ ਪਤਾ ਕਰ ਲਓ, ਇਹਦੀ ਸਿਲਾਈ ਇਕੱਲੇ ਦੀ 4000 ਤੋਂ ਲੈ ਕੇ 4500 ਰੁਪਏ ਦੀ ਇਕੱਲੀ ਸਿਲਾਈ ਆ, ਪਰ ਅਸੀਂ 2995 ਚ ਸਿਲਾਈ ਕਰਕੇ ਕੱਪੜਾ ਦੇ ਰਹੇ ਆ। ਆ 3 ਪੀਸ ਕੋਟ ਪੈਂਟ ਦੀ ਸਿਲਾਈ ਹੈਗੀ ਆ 5500, 6000, ਪਰ ਇਹ ਤੁਹਾਨੂੰ ਅਸੀਂ 3760 ਹੀ ਦੇ ਰਹੇ ਹਾਂ ਸਿਲਾਈ ਕਰਕੇ। ਇਹ ਬਹੁਤ ਵੱਡਾ ਚੈਲੰਜ ਆ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। ਹੁਣ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਸ਼ੇਰਵਾਨੀਆਂ 6000, 7000, 8000, 10-10 ਹਜ਼ਾਰ ਰੁਪਏ ਦੇ ਰੈਂਟ ਤੇ ਲੈ ਕੇ ਆਉਂਦੇ ਹੋ। ਜੇ ਤੁਸੀਂ ਖਰੀਦਣੀਆਂ, ਮੁੱਲ ਲੈਣੀਆਂ ਆਪਣੇ ਲਈ, ਤਾਂ ਇਹ ਵੀ 15, 17, 18 ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ ਹੈਗਾ। ਤੁਸੀਂ Matu Shree Dastar Jandiala Guru ਆ ਜਾਓ, ਆ 16-16 ਹਜ਼ਾਰ ਵਾਲੀਆਂ ਸ਼ੇਰਵਾਨੀਆਂ ਸਾਡੇ ਤੋਂ ਸਿਰਫ 6500 ਰੁਪਏ 'ਚ ਸਿਲਾਈ ਕਰਕੇ ਲੈ ਜਾਓ। ਆ ਹੁਣ ਦੇਖੋ ਕੁੜਤਾ ਪਜਾਮਾ, ਕੁੜਤੇ ਪਜਾਮੇ ਦੇ ਵਿੱਚ ਸਾਡੇ ਕੋਲ ਰੰਗ ਵੀ ਅਣਗਿਣਤ ਹੈਗੇ ਆ। ਜਿਹੜਾ ਕੁੜਤਾ ਪਜਾਮਾ ਬਾਜ਼ਾਰ 'ਚ 15, 17, 1800, 2-2000 ਰੁਪਏ ਦਾ ਮਿਲਦਾ, ਸਾਡੇ ਕੋਲ 700 ਰੁਪਏ ਤੋਂ ਕੁੜਤੇ ਪਜਾਮੇ ਦਾ ਕੱਪੜਾ ਸ਼ੁਰੂ ਆ। ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਜੇ ਆਪਾਂ ਬਾਸਕਟਾਂ ਦੀ ਗੱਲ ਕਰ ਲਈਏ, ਆਹ ਕੋਟਰਾਈ ਦੇ ਵਿੱਚ ਲੈ ਜਾਓ, ਪਲੇਨ ਦੇ ਵਿੱਚ ਲੈ ਜਾਓ, ਚੈੱਕ ਦੇ ਵਿੱਚ ਲੈ ਜਾਓ, ਜੇਬਾਂ 2 ਲਾ ਲਓ, 4 ਲਾ ਲਓ, 1 ਲਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਾ ਲਓ, ਮਤਲਬ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਬਣਾ ਲਓ। ਇਹਦੇ ਵਿੱਚ ਵੀ ਤੁਹਾਡੇ ਲਈ ਬਹੁਤ ਸਾਰੀਆਂ ਆਪਸ਼ਨਾਂ। ਗੱਲ ਕੁੜਤੇ ਪਜਾਮੇ ਦੀ, ਬਾਈ ਜੀ ਕਹਿੰਦੇ ਜਿਹੜਾ ਬਾਜ਼ਾਰ 'ਚ 1800 2000 ਦਾ ਕੁੜਤਾ ਪਜਾਮਾ Matu Shree Dastar Jandiala Guru 700 ਰੁਪਏ ਦੇਈ ਜਾਂਦਾ। ਇਹ ਸੱਚ ਆ? ਜੇ ਸੱਚ ਆ ਤਾਂ ਮੈਨੂੰ ਮਾੜਾ ਦਿਖਾ ਜ਼ਰੂਰ ਦਿਓ
ਹਾਂਜੀ ਵੀਰ ਜੀ, ਕੁੜਤਾ ਪਜਾਮਾ ਸਾਡੇ ਕੋਲ ਹੈਗਾ 1450 ਰੁਪਏ ਦਾ, ਲੈਸ ਕਰਕੇ ਤੁਹਾਨੂੰ ਮਿਲਣਾ ਹੈ 700 ਰੁਪਏ ਦਾ ਕੁੜਤਾ ਪਜਾਮਾ।
ਜੀ।
ਕੁੜਤੇ ਪਜਾਮੇ ਦੇ ਵਿੱਚ ਹਰ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਮਿਲਣੀ ਆ, ਹਰ ਤਰ੍ਹਾਂ ਦੀ ਰੇਂਜ ਮਿਲੂਗੀ।
ਅੱਛਾ, ਆਹ ਬੜਾ ਵੱਡਾ ਬ੍ਰਾਂਡ ਆ, ਇਹ ਦੁਬਈ ਦਾ ਬ੍ਰਾਂਡ ਹੈਗਾ। ਜਿਹੜੀ ਮਰਜ਼ੀ ਅਸੀਂ ਸਟੋਰ ਤੇ ਦੁਕਾਨ ਤੇ ਜਾਂਦੇ ਆ ਤਾਂ 3500 4000 ਤੋਂ ਘੱਟ ਨਹੀਂ ਕਰਦਾ। ਇੱਕ ਤਾਂ ਦੁਬਈ ਵਾਲਾ ਕੁੜਤਾ ਪਜਾਮਾ, ਇੱਕ ਇਹ ਚ ਸਮੈਲ ਬੜੀ ਹੁੰਦੀ, ਪਰਫਿਊਮ ਵਾਲਾ ਕੁੜਤਾ ਪਜਾਮਾ।
ਹਾਂਜੀ ਵੀਰ ਜੀ, ਇਹਦੇ ਨਾਲ ਦਾ ਕੁੜਤਾ ਪਜਾਮਾ ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲਣਾ। ਕੁੜਤੇ ਪਜਾਮੇ ਦੀ ਰੇਂਜ ਵੀ ਜਿਹੜੀ ਆ ਆਪਣੇ ਕੋਲ ਸਭ ਤੋਂ ਘੱਟ ਰੇਂਜ ਮਿਲਣੀ ਆ। ਇਹ ਵੀ ਕੁੜਤਾ ਪਜਾਮਾ ਬਾਜ਼ਾਰ ਲਓਗੇ ਤੁਸੀਂ ਤੁਹਾਨੂੰ ਮਿਲਣਾ 2550 ਰੁਪਏ ਦਾ, ਆਪਣੇ ਕੋਲ ਤੁਹਾਨੂੰ ਮਿਲ ਜਾਣਾ ਜੇ ਲੈਸ ਕਰਕੇ 1120 ਰੁਪਏ ਦਾ ਕੁੜਤਾ ਪਜਾਮਾ।
ਜੀ ਜੀ, ਮਤਲਬ ਅੱਧ ਨਾਲੋਂ ਵੀ ਸਸਤੇ ਰੇਟ ਤੁਹਾਨੂੰ ਮਿਲ ਜਾਣੇ।
ਭਾਜੀ ਅੱਧੇ ਮੁੱਲ ਤੇ ਮਿਲਣਾ ਤੁਹਾਨੂੰ, ਅੱਧੇ ਮੁੱਲ ਤੇ। ਆਪਣੇ ਕੋਲ ਤੁਹਾਨੂੰ ਗੀਜ਼ਾ ਕਾਟਨ ਮਿਲੂਗੀ, ਲੀਲਨ ਕਾਟਨ ਮਿਲੂਗੀ, ਇਹਨਾਂ ਦੇ ਰੇਂਜ ਵੀ ਤੁਹਾਨੂੰ ਅੱਧੇ ਅੱਧੇ ਮੁੱਲ ਤੇ ਮਿਲਣਾ। ਲੈਸ ਕਰਕੇ ਤੁਹਾਨੂੰ ਲੀਲਨ ਕਾਟਨ ਦਾ ਕੁੜਤਾ ਪਜਾਮਾ ਪੈਣਾ ਜਿਹੜਾ 2500 ਦਾ ਵਾ, ਉਹ ਤੁਹਾਨੂੰ ਪੈਣਾ 1120 ਰੁਪਏ ਦਾ।
ਅੱਛਾ, ਆ ਵਾਈਟ ਰੰਗ ਦੇ ਕੁੜਤੇ ਪਜਾਮੇ ਮੈਨੂੰ ਦੱਸੋ ਵੀ ਰੇਟ ਕਿੰਨੇ ਕਿੰਨੇ ਹੈਗੇ ਤੁਹਾਡੇ ਕੋਲ?
ਜਿਹੜਾ ਹਾਂਜੀ ਵੀਰ ਜੀ, ਆਪਣੇ ਕੋਲ ਤੁਹਾਨੂੰ ਦੱਸਣ ਡਏ ਆ ਕਿ 1400 ਰੁਪਏ ਦਾ ਕੁੜਤਾ ਪਜਾਮਾ ਜਿਹੜਾ 700 ਦਾ ਪੈ ਜਾਣਾ ਵਾ, ਜਿਹੜਾ 2000 ਦਾ ਵਾ ਉਹ ਤੁਹਾਨੂੰ ਪੈਣਾ ਆ 1120 ਰੁਪਏ ਦਾ। ਬਾਕੀ ਇਹਦੇ ਵਿੱਚ ਰੇਂਜਾਂ ਅਲੱਗ-ਅਲੱਗ ਹੈਗੀਆਂ ਭਾਜੀ। ਇਹਦੇ ਵਿੱਚ ਤੁਹਾਨੂੰ ਰੇਮੰਡ ਦੀ ਕੁਆਲਿਟੀ ਮਿਲ ਜੂਗੀ, ਮੁਫਤਲਾਲ ਦੀ ਕੁਆਲਿਟੀ ਮਿਲ ਜੂਗੀ, ਸੀਆਰਐਮ ਦੀ ਕੁਆਲਿਟੀ ਮਿਲ ਜੂਗੀ, ਹਰ ਤਰ੍ਹਾਂ ਦੀ ਰੇਂਜ ਮਿਲੂਗੀ ਤੁਹਾਨੂੰ। ਮਤਲਬ 700 ਰੁਪਏ ਤੋਂ ਲੈ ਕੇ ਤੁਹਾਨੂੰ 2500 3000 ਦੇ ਵਿੱਚ ਵਿੱਚ ਕੁੜਤਾ ਪਜਾਮਾ ਆਪਾਂ ਵਧੀਆ ਦੇ ਦੇਣਾ ਵਾ।
ਓਕੇ, ਇਹ ਤਾਂ ਵਾਈਟ ਰੰਗ ਦੀ ਗੱਲ ਹੋ ਗਈ। ਜੇ ਆਪਾਂ ਕਲਰਫੁੱਲ ਆ ਦੇਖੋ ਕਿੰਨੇ ਰੰਗ ਹੈਗੇ, ਆਮ ਦੁਕਾਨਦਾਰ ਤੋਂ ਇੰਨੇ ਰੰਗ ਕੁੜਤੇ ਪਜਾਮੇ ਦੇ ਹੁੰਦੇ ਨਹੀਂ। ਜਿਹੜੇ ਕਲਰ ਕੁੜਤੇ ਪਜਾਮੇ ਇਹਦੇ ਕੀ ਕੀ ਪ੍ਰਾਈਸ ਹੈਗੇ ਆ?
ਇਹਦਾ ਵੀ ਭਾਈ 700 ਰੁਪਏ ਤੋਂ ਲੈ ਕੇ ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਜਿੱਦਾਂ 1100 ਹੋ ਗਿਆ, 1000 ਹੋ ਗਿਆ, 1200 ਹੋ ਗਿਆ, 1500 ਹੋ ਗਿਆ, 2000 ਹੋ ਗਿਆ, ਹਰ ਤਰ੍ਹਾਂ ਦੀ ਕੁਆਲਿਟੀ ਮਿਲੂਗੀ, ਹਰ ਤਰ੍ਹਾਂ ਦਾ ਤੁਹਾਨੂੰ ਇਹਦੇ ਵਿੱਚ ਕਲਰਫੁੱਲ ਵੀ ਮਿਲੂਗਾ।
ਦੇਖੋ ਕੱਪੜਾ ਸਸਤਾ ਦੇ ਰਹੇ ਹੋ, ਕੁਆਲਿਟੀ ਵਧੀਆ ਦੇ ਰਹੇ ਹੋ। ਹੁਣ ਗੱਲ ਆ ਗਈ ਟੇਲਰਿੰਗ ਦੀ। ਹੁਣ ਲੋਕਾਂ ਨੇ ਆਉਣਾ ਇਦਾਂ, ਉਹਨਾਂ ਨੇ ਸਟਿਚਿੰਗ ਕਰਾਉਣੀ ਆ, ਸਮਾਈ ਵੀ ਕਰਾਉਣੀ ਆ ਨਾ। ਸੋ ਟੇਲਰ ਦੀ ਗੱਲ ਕਰੀਏ, ਟੇਲਰ ਕਿੱਦਾਂ ਦੇ ਹੈਗੇ ਆਪਣੇ ਕੋਲ?
ਭਾਜੀ ਟੇਲਰ ਸਾਡੇ ਕੋਲ ਮਤਲਬ ਵਧੀਆ ਟੇਲਰ ਰੱਖੇ ਆ ਅਸੀਂ, ਸਾਡੇ ਕੋਲ ਸਾਰੇ ਮੁਸਲਮਾਨ ਟੇਲਰ ਆ। ਕੁਆਲਿਟੀ ਤੁਸੀਂ ਬਣਿਆ ਚੈੱਕ ਕਰ ਲਓ, ਮਤਲਬ ਕੁਆਲਿਟੀ ਤੁਹਾਨੂੰ ਸਟਿਚਿੰਗ ਦੇ ਵਿੱਚ ਵੀ ਇੱਕ ਨੰਬਰ ਮਿਲੂਗੀ। ਮਤਲਬ ਕੋਟ ਪੈਂਟਾਂ ਦੇ ਵਿੱਚ ਹੋ ਗਿਆ, ਕੁੜਤੇ ਪਜਾਮਿਆਂ ਦੇ ਵਿੱਚ ਹੋ ਗਿਆ, ਹਰ ਤਰ੍ਹਾਂ ਦੇ ਵਿੱਚ ਤੁਹਾਨੂੰ ਸਟਿਚਿੰਗ ਟੌਪ ਤੋਂ ਟੌਪ ਆਪਾਂ ਸਟਿਚਿੰਗ ਕਰਵਾ ਕੇ ਦੇਵਾਂਗੇ। ਮਤਲਬ ਸਾਰੇ ਪੰਜਾਬ 'ਚ ਤੁਹਾਨੂੰ ਇਹਦੇ ਨਾਲ ਦੀ ਸਟਿਚਿੰਗ ਨਹੀਂ ਮਿਲੂਗੀ।
ਦੇਖੋ ਜੀ, ਸ਼ਰਟਾਂ ਚੈੱਕ ਕਰ ਲਓ, ਚੈੱਕ ਦੇ ਵਿੱਚ ਆ ਵੱਡਾ ਚੈੱਕ, ਛੋਟਾ ਚੈੱਕ, ਡਾਰਕ, ਲਾਈਟ, ਬਜ਼ੁਰਗਾਂ ਲਈ, ਮੁੰਡਿਆਂ ਲਈ। ਚਾਹੇ ਤੁਸੀਂ ਪ੍ਰਿੰਟ ਲੈਣੀ ਆ, ਲਾਈਨਾਂ ਵਾਲੀਆਂ ਲੈਣੀਆਂ, ਜਿੱਦਾਂ ਦੀਆਂ ਮਰਜ਼ੀ ਸ਼ਰਟਾਂ ਲੈਣੀਆਂ ਲੈ ਲਓ। ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਤੁਸੀਂ ਆਫਿਸ ਕੰਮ ਕਰਦੇ ਹੋ, ਡੇਲੀ ਫਾਰਮਲ ਸ਼ਰਟਾਂ ਪਾਉਣੀਆਂ, ਆ ਜਾਓ। ਰੇਟ ਬਹੁਤ ਜ਼ਿਆਦਾ ਘੱਟ ਹੈਗੇ ਆ। ਵੱਡੀ ਗੱਲ ਕੀ ਆ, 300 350 ਰੁਪਏ ਤੋਂ ਸਾਡੇ ਕੋਲ ਸ਼ਰਟ ਸ਼ੁਰੂ ਆ। ਬਾਈ ਜੀ, ਹੁਣ ਆ ਵੀ ਦੱਸੋ, 2995 ਤੁਸੀਂ ਕੋਟ ਪੈਂਟ ਦੇ ਰਹੇ ਹੋ 2 ਪੀਸ, 3760 ਤੁਸੀਂ ਦੇ ਰਹੇ ਹੋ 3 ਪੀਸ। ਇਹ 'ਚ ਰੰਗ ਕਿੰਨੇ ਆ, ਕੁਆਲਿਟੀ ਕਿੱਦਾਂ ਦੀ ਆ, ਇਹ ਵੀ ਥੋੜਾ ਦੱਸ ਦਿਓ।
ਇਹਦੇ ਵਿੱਚ ਵੀ ਭਾਈ ਤੁਹਾਨੂੰ 2995 ਰੁਪਏ ਦਾ 2 ਪੀਸ ਸਟਿਚ ਕਰਕੇ ਮਿਲਣਾ ਵਾ, ਵਿਦ ਸਟਿਚਿੰਗ 2995 ਰੁਪਏ ਦਾ ਮਿਲੂਗਾ। 3760 ਦਾ ਤੁਹਾਨੂੰ ਮਿਲਣਾ 3 ਪੀਸ। ਸਟਿਚਿੰਗ ਸਾਡੀ ਇੱਕ ਨੰਬਰ ਆ ਭਾਜੀ। ਕਲਰ ਤੁਹਾਨੂੰ ਹਰ ਤਰ੍ਹਾਂ ਦਾ ਮਿਲੂਗਾ। ਇਹਦੇ ਵਿੱਚ ਵੀ ਹਰ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਮਿਲ ਜੇਗੀ। ਇਹਦੇ ਵਿੱਚ ਵੀ ਆਪਣੇ ਕੋਲ ਰੇਮੰਡ, CRM, OCM ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ। ਇਹਦੇ ਵਿੱਚ ਤੁਹਾਨੂੰ ਚੈੱਕ ਮਿਲ ਜੇਗਾ, ਲਾਈਨਿੰਗ ਮਿਲ ਜੇਗੀ, ਤੁਹਾਨੂੰ ਪਲੇਨ ਵੀ ਕੋਟ ਪੈਂਟ ਮਿਲ ਜੇਗਾ। ਜਿੱਦਾਂ ਦਾ ਤੁਹਾਨੂੰ ਮਤਲਬ ਕਲਰ ਚਾਹੀਦਾ, ਕਲਰ ਮਿਲ ਜੇਗਾ। ਕੁਆਲਿਟੀ ਇੱਕ ਨੰਬਰ।
ਮਤਲਬ ਕੱਲੀ 2995, 3760 ਨਹੀਂ, ਹਰ ਤਰ੍ਹਾਂ ਦੀ ਰੇਂਜ ਹੈਗੀ ਆ।
ਨਹੀਂ ਨਹੀਂ ਭਾਈ, ਆਪਣੇ ਕੋਲ ਤੁਹਾਨੂੰ 2995 ਤੋਂ ਲੈ ਕੇ 3000, 4000, 5000, 10,000 ਤੱਕ ਕੋਟ ਪੈਂਟ ਵਧੀਆ ਰੇਮੰਡ ਦਾ ਮਿਲ ਜੇਗਾ।
ਅੱਛਾ, ਸ਼ੇਰਵਾਨੀਆਂ ਦੇ ਵਿੱਚ ਵੀ ਦੱਸੋ ਕਿੱਦਾਂ ਦੀ ਵੈਰਾਈਟੀ ਹੈਗੀ ਆ?
ਸ਼ੇਰਵਾਨੀਆਂ ਦੇ ਵਿੱਚ ਵੀ ਭਾਈ ਤੁਹਾਨੂੰ ਹਰ ਤਰ੍ਹਾਂ ਦਾ ਪ੍ਰਿੰਟ ਮਿਲ ਜੇਗਾ। ਇਹਦੀ ਰੇਂਜ ਆਪਣੇ ਕੋਲ ਸਟਾਰਟ ਹੋ ਜਾਂਦੀ ਆ ਕੋਈ 6500, ਮਤਲਬ 6500 ਦੇ ਵਿੱਚ ਸਟਿਚਿੰਗ ਕਰਵਾ ਕੇ 6500 ਦੀ ਮਿਲ ਜੇਗੀ, ਜਿਹੜੀ ਤੁਹਾਨੂੰ ਬਾਜ਼ਾਰ ਮਿਲਣੀ 15 ਤੋਂ 20,000 ਰੁਪਏ ਦੀ, ਮਤਲਬ ਤਿਆਰ ਕਰਕੇ।
ਪਰ ਇੰਨੇ ਦੇ ਵਿੱਚ ਤਾਂ ਕਿਰਾਏ ਤੇ ਨਹੀਂ ਮਿਲਦੀ ਜਿੰਨੇ ਤੁਸੀਂ ਸਿਲਾਈ ਕਰਕੇ ਦੇਈ।
ਭਾਜੀ ਆਪਾਂ ਉਹੀ ਤੇ ਤੁਹਾਨੂੰ ਦੱਸਣ ਆ, ਆਪਾਂ ਕੁਆਲਿਟੀ ਇੱਕ ਨੰਬਰ ਰੱਖੀ ਆ। ਟੇਲਰ ਸਾਡੇ ਆਪਣੇ ਆ, ਕੰਪਨੀ ਨੇ ਆਫਰ ਲਾਈ ਆ, ਇਸ ਕਰਕੇ ਤੁਹਾਨੂੰ ਲੈਸ ਮਿਲਣੀ ਆ।
ਦੇਖੋ ਜੀ, ਜਿਹੜੇ ਸਾਡੇ ਅਫਸਰ ਸਾਹਿਬਾਨ ਵੀਡੀਓ ਦੇਖਦੇ ਆ, ਤੁਸੀਂ SHO, DSP ਸਾਹਿਬ ਹੋ, SSP ਸਾਹਿਬ ਹੋ, ਤਹਿਸੀਲਦਾਰ ਸਾਹਿਬ, SDM ਸਾਹਿਬ, DC ਸਾਹਿਬ, ਆਹ ਦੇਖੋ ਤੁਹਾਡੇ ਮਤਲਬ ਦੀਆਂ ਸਾਡੇ ਕੋਲ ਬਲੇਜ਼ਰਸ ਆ ਚੁੱਕੀਆਂ। ਤੁਸੀਂ ਚੈੱਕ ਵਾਲੀਆਂ ਲੈਣੀਆਂ, ਲਾਈਨ ਵਾਲੀਆਂ ਲੈਣੀਆਂ, ਪਲੇਨ ਵਾਲੀਆਂ ਲੈਣੀਆਂ, ਡਾਰਕ ਲੈਣੀਆਂ, ਲਾਈਟ ਵਾਲੀਆਂ, ਜਿੱਦਾਂ ਦੀਆਂ ਮਰਜ਼ੀ। ਸਾਡੇ ਕੋਲ ਬਲੇਜ਼ਰ ਦੇ ਵਿੱਚ ਬਹੁਤ ਸਾਰੇ ਸ਼ੇਡ ਹੈਗੇ ਆ। ਸੋ ਤੁਸੀਂ ਆਪਣੀ ਪਸੰਦ ਦੀ ਇੱਥੋਂ ਸਾਡੇ ਕੋਲ ਬਲੇਜ਼ਰ ਵੀ ਬਣਾ ਸਕਦੇ ਆ। ਪਰ ਚੈਲੰਜ ਪਤਾ ਕਿਹੜੀ ਗੱਲ ਦਾ, ਸਾਡੀ ਕੁਆਲਿਟੀ ਸੁਪਰ ਹੋਊਗੀ, ਰੇਟ ਬਹੁਤ ਘੱਟ ਹੋਊਗਾ। ਹੁਣ ਅਸੀਂ ਗੱਲ ਕਰਨੀ ਜਿਹੜੇ ਸਾਡੇ ਪੰਜਾਬ ਦੇ ਸ਼ੌਕੀਨ ਵੀਰ ਹੈਗੇ ਆ, ਜਿਹੜੇ ਸਰਦਾਰ ਭਰਾ ਆ। ਹੁਣ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਚਾਹੇ ਤੁਸੀਂ ਰੂਬੀਆ ਲੈ ਜਾਓ, ਚਾਹੇ ਫੁੱਲਵੈਲ ਲੈ ਜਾਓ, ਰੰਗਾਂ ਦੀ ਫੁੱਲ ਗਰੰਟੀ ਆ। ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ ਤਾਂ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ Matu Shree Dastar. 550 ਤੋਂ ਵੱਧ ਰੰਗ ਆ, ਰੰਗ ਫੇਡ ਹੋ ਗਿਆ, 3 ਮਹੀਨੇ ਦੇ ਅੰਦਰ ਬਦਲ ਕੇ ਤੁਸੀਂ ਨਵੀਂ ਪੱਗ ਲੈ ਜਿਓ। ਜੇ ਆਪਾਂ ਟਾਈਆਂ ਦੀ ਗੱਲ ਕਰ ਲਈਏ, ਦੇਖੋ ਤੁਸੀਂ ਆਪਣੇ ਕੁੜਤੇ ਪਜਾਮੇ ਨਾਲ ਮੈਚ ਕਰਨੀ ਆ, ਤੁਸੀਂ ਦਸਤਾਰਾਂ ਨਾਲ ਮੈਚ ਕਰਨੀ ਆ, ਤੁਸੀਂ ਕੋਟ ਪੈਂਟ ਨਾਲ ਮੈਚ ਕਰਨੀ ਆ, ਤੁਸੀਂ ਆਪਣੀਆਂ ਘਰ ਵਾਲੀ ਦੇ ਸੂਟਾਂ ਨਾਲ ਮੈਚ ਕਰਨੀ ਆ, ਟਾਈਆਂ ਦੇ ਵਿੱਚ ਵੀ ਬਹੁਤ ਸਾਰੀ ਕੁਆਲਿਟੀ ਆ। ਲਾਈਨਿੰਗ ਦਾ ਕੱਪੜਾ ਹੈਗਾ ਆਪਣੇ ਕੋਲ, ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਹਾਂਜੀ ਵੀਰ ਜੀ, ਲਾਈਨਿੰਗ ਵੀ ਆਪਣੇ ਕੋਲ ਗਰੰਟੀ ਵਾਲੀ ਆਉਂਦੀ ਆ। ਲਾਈਨਿੰਗ ਦੇ ਵਿੱਚ ਵੀ ਤੁਹਾਨੂੰ ਮਤਲਬ ਆਪਣੇ ਕੋਲ 40 ਰੁਪਏ ਦੀ ਲਾਈਨਿੰਗ ਮਿਲਦੀ ਆ ਵਧੀਆ, ਜਿਹੜੀ ਮਤਲਬ ਬਾਜ਼ਾਰ ਤੁਹਾਨੂੰ ਮਿਲਣੀ ਇਹੋ 60 65 ਰੁਪਏ, ਆਪਣੇ ਕੋਲ ਤੁਹਾਨੂੰ ਮਿਲਣੀ 40 ਰੁਪਏ। ਇਹ ਵੀ Matu Shri ਕੰਪਨੀ ਦੀ ਹੁੰਦੀ ਆ।
ਮਤਲਬ ਬੀਬੀਆਂ ਸੂਟ ਏਡੇ ਏਡੇ ਮਹਿੰਗੇ ਲੈਂਦੀਆਂ ਵਾ, ਫਿਰ ਲਾਈਨਿੰਗ ਵੱਲੋਂ ਮਤਲਬ 30 ਰੁਪਏ ਦੀ ਲਾ ਦਿੰਦੀਆਂ ਮੀਟਰ, 40 ਰੁਪਏ ਮੀਟਰ ਲਾ ਦਿੰਦੀਆਂ। ਆਪਣੇ ਕੋਲ ਤੁਹਾਨੂੰ 65 ਰੁਪਏ ਮੀਟਰ ਵਾਲੀ ਲਾਈਨਿੰਗ ਜਿਹੜੀ ਆ ਉਹ ਮਿਲ ਜਾਣੀ ਆ 40 ਰੁਪਏ ਮੀਟਰ ਦੇ ਵਿੱਚ। ਵਧੀਆ ਕੁਆਲਿਟੀ ਦੀ ਲਾਈਨਿੰਗ ਆ ਮਾਤੂ ਸ਼੍ਰੀ ਦੀ, ਮਤਲਬ ਕਲਰ ਉੱਤਰ ਜੇ ਕੁਛ ਹੋ ਜੇ ਇਹਦੀ ਗਰੰਟੀ ਆ।
ਸੋ ਮੁੱਕ ਦੀ ਗੱਲ ਪਤਾ ਕੀ ਆ ਜੀ, ਪੈਸੇ ਬਚਾ ਲਓ, ਚੰਗੀ ਚੀਜ਼ ਲੈ ਲਓ, ਟੌਪ ਦਾ ਕੱਪੜਾ ਲੈ ਲਓ। ਬਾਜ਼ਾਰ 'ਚ 10,000 ਦਾ ਕੋਟ ਪੈਂਟ ਆ, ਸਾਡੇ ਕੋਲ ਆ ਕੇ 2995 ਚ ਲੈ ਜਾਓ। ਡਿਜ਼ਾਈਨ ਭਾਵੇਂ ਇਦਾਂ ਦਾ ਬਣਾ ਲਓ, ਭਾਵੇਂ ਆਹ ਬਣਾ ਲਓ। ਆ 15,000 ਦਾ ਕੋਟ ਪੈਂਟ 3 ਪੀਸ ਆ, ਸਾਡੇ ਕੋਲੋਂ 3760 ਚ ਲੈ ਜਾਓ ਸਿਲਾਈ ਕਰਕੇ। ਆ 16-17,000 ਤੋਂ ਘੱਟ ਕੋਈ ਸ਼ੇਰਵਾਨੀ ਦਿੰਦਾ ਨਹੀਂ, ਸਾਡੇ ਕੋਲੋਂ 6500 ਚ ਲੈ ਜਾਓ ਸਿਲਾਈ ਕਰਕੇ। ਆ ਜਿਹੜਾ 2000 ਰੁਪਏ ਦਾ ਕੱਲਾ ਕੱਪੜਾ ਜਾਂ ਕੁੜਤੇ ਪਜਾਮੇ ਦਾ, ਅਸੀਂ ਤੁਹਾਨੂੰ 700 ਰੁਪਏ ਚ ਦੇ ਦਿਆਂਗੇ। ਬਾਸਕਟ ਤੁਹਾਡੀ ਮਰਜ਼ੀ ਦੀ ਬਣਾ ਦਿਆਂਗੇ। ਬਲੇਜ਼ਰਾਂ ਦੇ ਵਿੱਚ ਟੌਪ ਦੀ ਕੁਆਲਿਟੀ ਆ। ਪੱਗਾਂ 550 ਤੋਂ ਵੱਧ ਰੰਗ ਆ, ਰੰਗ ਫੇਡ ਹੋ ਜਾਵੇ ਵਾਪਸ ਕਰਕੇ ਨਵੀਂ ਲੈ ਜਿਓ। ਲਾਈਨਿੰਗ ਦੇ ਕੱਪੜਾ ਸਾਡੇ ਕੋਲ ਬੜਾ ਫੇਮਸ ਵੀ ਹੈਗਾ ਤੇ ਬੜਾ ਮਜ਼ਬੂਤ ਵੀ ਆ, ਰੰਗ ਵੀ ਪੱਕਾ ਆ। ਕੋਈ ਜਾਣਕਾਰੀ ਲੈਣੀ ਹੈਗੀ ਆ, ਆ ਨੰਬਰ ਸਕਰੀਨ ਤੇ ਆ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jandiala Guru.